ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਤ ਬਾਬਾ ਚਿਤਾ ਨੰਦ ਟੈਕਸੀ ਸਟੈਂਡ ਵਿਖੇ ਸਰਬੱਤ ਦੇ ਭਲੇ ਲਈ ਸ੍ਰੀ ਅਖੰਡ ਪਾਠ ਜੀ ਦੇ ਪ੍ਰਕਾਸ਼ ਕਰਵਾਏ ਗਏ ਨੇ। ਅੱਜ ਦੂਸਰੇ ਦਿਨ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ, ਲਾਈਕ ਜ਼ਰੂਰ ਕਰਿਓ। ਕੱਲ੍ਹ ਨੂੰ 11 ਕੁ ਵਜੇ ਦੇ ਕਰੀਬ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਤੋਂ ਪਹਿਲਾਂ ਰਾਗੀ ਸਿੰਘਾਂ ਵੱਲੋਂ ਰਸ ਭਿੰਨਾ ਕੀਰਤਨ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ ਜਾਵੇਗਾ। ਸੇਵਾਦਾਰਾਂ ਵੱਲੋਂ ਸਹਿਯੋਗ ਦੀਆਂ ਪਰਚੀਆਂ ਕੱਟੀਆਂ ਜਾਂਦੀਆਂ ਨੇ। ਸੋ ਅਸੀਂ ਵੀ ਅਪੀਲ ਕਰਦੇ ਹਾਂ ਕਿ ਸੰਤ ਬਾਬਾ ਚਿਤਾ ਨੰਦ ਜੀ ਟੈਕਸੀ ਸਟੈਂਡ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਵਰ੍ਹੇ ਵੀ ਤਿੰਨ ਰੋਜ਼ਾ ਧਾਰਮਿਕ ਸਮਾਗਮ ਪਾਣੀ ਵਾਲੀ ਟੈਂਕੀ ਨੇੜੇ ਬੱਸ ਅੱਡਾ ਟਰੱਕ ਯੂਨੀਅਨ ਦੇ ਕੋਲ ਸੰਤ ਬਾਬਾ ਚਿਤਾ ਨੰਦ ਟੈਕਸੀ ਸਟੈਂਡ ਆ। ਤੁਸੀਂ ਗੁਰਬਾਣੀ ਦਾ ਪਾਠ ਸੁਣ ਰਹੇ ਹੋ। ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਕਰਿਓ। ਇੱਧਰ ਟੈਕਸੀ ਸਟੈਂਡ ਵੱਲੋਂ ਲੰਗਰ ਦੀ ਸੇਵਾ ਤਿੰਨੇ ਦਿਨ ਨਿਰੰਤਰ ਕੀਤੀ ਜਾ ਰਹੀ ਹੈ। ਸੰਗਤਾਂ ਵੱਲੋਂ ਲੰਗਰ ਪ੍ਰਸ਼ਾਦਾ ਵਰਤਾਇਆ ਜਾ ਰਿਹਾ ਹੈ। ਬੜੇ ਹੀ ਪਿਆਰ ਨਾਲ, ਸਤਿਕਾਰ ਨਾਲ ਸੰਗਤਾਂ ਨੂੰ ਲੰਗਰ ਛਕਾਇਆ ਜਾ ਰਿਹਾ ਹੈ। ਆਓ, ਤੁਸੀਂ ਵੀ ਆਓ, ਟੈਕਸੀ ਸਟੈਂਡ ਦੇ ਵਿੱਚ ਆ ਕੇ ਸੇਵਾ ਕਰੋ, ਪੁੰਨ ਦੇ ਭਾਗੀ ਬਣੋ, ਸਹਿਯੋਗ ਜ਼ਰੂਰ ਦਿਓ। ਸੇਵਾਦਾਰ, ਟੈਕਸੀਆਂ ਦੇ ਚਾਲਕ, ਮਾਲਕ, ਡਰਾਈਵਰ ਵੱਲੋਂ ਲੰਗਰ ਵਰਤਾਇਆ ਜਾ ਰਿਹਾ ਹੈ। ਸ਼ੇਅਰ ਕਰੋ, ਆਪਣਾ ਨਾਮ ਜ਼ਰੂਰ ਦੱਸੋ, ਤੁਹਾਡਾ ਨਾਮ ਨਾਲ ਮੈਂਸ਼ਨ ਕਰਾਂਗੇ ਅਸੀਂ। ਸਾਡੇ ਗੁਰਦੇਵ ਸਿੰਘ ਜੋ ਪੁਰਾਣੇ ਪਾਇਲਟ ਨੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜੈ ਸੰਤ ਬਾਬਾ ਚਿਤਾ ਨੰਦ ਮਹਾਰਾਜ।
ਹਾਂਜੀ, ਹਾਂਜੀ।
ਕਿਰਪਾ ਨਾਲ ਜੀ ਇੱਕ ਕਰਵਾ ਰਹੇ ਹਾਂ ਸਭ ਦੇ ਭਲੇ ਲਈ, ਸਰਬੱਤ ਦੇ ਭਲੇ ਲਈ ਜੀ। ਹੁੰਮ ਹੁਮਾ ਕੇ ਪਹੁੰਚੋ, ਕੱਲ੍ਹ ਨੂੰ ਭੋਗ ਨੇ ਜੀ। ਪਰਮਾਤਮਾ ਸਭ ਦੇ ਚੜ੍ਹਦੀ ਕਲਾ ਵਿੱਚ ਮਿਹਰ ਭਰਿਆ ਹੱਥ ਰੱਖੇ।
ਓਕੇ। ਸਾਡੇ ਅਕਬਰ ਜੀ ਆ ਗਏ। ਹਾਂਜੀ, ਕੀ ਹਾਲ ਹੈ?
ਹਾਂ ਜੀ।
ਠੀਕ ਹੈ?
ਹਾਂ ਜੀ।
ਹਾਂ, ਕੀ ਕਹਿਣਾ ਚਾਹੁੰਦੇ ਹੋ?
ਬਸ ਕਹਿਣਾ ਇਹ ਚਾਹੁੰਦੇ ਜੀ, ਹਰ ਸਾਲ ਦੀ ਤਰ੍ਹਾਂ ਸੇਵਾ ਸਾਡੀ ਮਨਜ਼ੂਰ ਕਰਨ ਬਾਬਾ ਚਿਤਾ ਨੰਦ ਜੀ। ਤੇ ਬਸ ਹੁੰਮ ਹੁਮਾ ਕੇ ਕੱਲ੍ਹ ਮੰਗਲਵਾਰ ਨੂੰ ਭੋਗ ਪਾਏ ਜਾਣਗੇ। ਤਾਂ ਸਾਡੇ ਡਰਾਈਵਰ ਭਾਈ ਹੋਰ ਸਾਡੇ ਸੱਜਣ ਮਿੱਤਰ, ਸਭ ਨੂੰ ਅਪੀਲ ਹੈ ਕਿ ਜ਼ਰੂਰ ਪਹੁੰਚੋ
ਜਿੰਨੇ ਵੀ ਸਾਡੇ ਡਰਾਈਵਰ ਭਾਈ ਨੇ,
ਸੰਤ ਬਾਬਾ ਚਿਤਾ ਨੰਦ ਟੈਕਸੀ ਸਟੈਂਡ ਦੇ ਪ੍ਰਧਾਨ ਗੁਰਤੇਜ ਸਿੰਘ ਜੀ। ਹਾਂਜੀ, ਕੀ ਹਾਲ ਹੈ?
ਠੀਕ ਠਾਕ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਕੁਛ ਨਹੀਂ ਜੀ, ਬਸ ਅਸੀਂ ਸ਼ੁਕਰ ਕਰਦੇ ਹਾਂ ਮਹਾਰਾਜ ਜੀ ਦਾ ਜੋ ਉਹਨਾਂ ਨੇ ਬਸ ਸਾਨੂੰ ਸੇਵਾ ਦਾ ਮੌਕਾ ਬਖਸ਼ਿਆ ਹਰ ਸਾਲ ਦੀ ਤਰ੍ਹਾਂ।
ਹਾਂ, ਇਹ ਪ੍ਰਸ਼ਾਦਾ 3 ਦਿਨ ਚੱਲ ਰਿਹਾ ਜੀ?
ਹਾਂ ਜੀ, 3 ਦਿਨ ਚੱਲਦਾ ਜੀ
ਸਾਨੂੰ ਹਾਂਜੀ 3 ਦਿਨ ਚੱਲਦਾ ਜੀ।
ਹਾਂਜੀ,
ਸਾਨੂੰ ਬਹੁਤ ਖੁਸ਼ੀ ਹੈ ਇਸ ਗੱਲ ਦੀ ਜੀ, ਜਿਹੜਾ ਅਸੀਂ ਇੱਕ ਬਹੁਤ ਛੋਟੀ ਜਿਹੀ ਸੰਸਥਾ ਹੈ।
ਸੁਬਾਹ ਸ਼ਾਮ ਜੀ। ਹਾਂ, ਜਿਹੜੀ
ਹਾਂਜੀ,
ਠੀਕ ਹੈ,
20-22 ਸਾਲਾਂ ਤੋਂ ਚੱਲਦੀ ਆ ਰਹੀ ਹੈ ਜੀ।
ਲਗਾਤਾਰ।
ਹਰ ਸਾਲ ਦੀ ਤਰ੍ਹਾਂ ਹੀ ਅਸੀਂ ਇਹ ਹੁੰਮ ਹੁਮਾ ਕੇ ਸਾਰੇ ਪਰਿਵਾਰ ਦੀ ਸੰਗਤ ਨਾਲ ਵਧੀਆ ਸੰਯੋਗ ਨਾਲ ਭੰਡਾਰਾ ਸੁਬਾਹ ਸ਼ਾਮ ਵਧੀਆ ਸਬਜ਼ੀ ਲੰਗਰ ਪਾਣੀ ਚੱਲਦਾ ਜੀ ਬਾਬਾ ਚਿਤਾ ਨੰਦ ਜੀ।
ਠੀਕ ਹੈ। ਆ ਤੁਹਾਨੂੰ ਸਾਰਾ ਅਸੀਂ ਟੈਕਸੀ ਸਟੈਂਡ ਦਾ ਵਿਊ ਦਿਖਾ ਰਹੇ ਹਾਂ। ਆ ਸਾਡੇ ਨਾਗੋ ਜੀ ਖੜੇ ਨੇ, ਇਹ ਵੀ ਬਹੁਤ ਘਲਾੜੇ ਡਰਾਈਵਰ ਨੇ। ਹਾਂਜੀ, ਕੀ ਹਾਲ ਹੈ? ਠੀਕ ਹੋ? ਠੀਕ ਹੈ, ਚਲੋ। ਇੱਧਰ ਸਾਡੇ ਨਾਰਾ ਜੀ ਬੈਠੇ ਨੇ।
ਨਾਰਾ ਉਸਤਾਦ ਜੀ ਸਾਡੇ।
ਕੀ ਹਾਲ ਹੈ ਜੀ?
ਹਾਂਜੀ, ਠੀਕ ਹੈ ਜੀ, ਬਹੁਤ ਵਧੀਆ,
ਕਿਵੇਂ ਹੋ? ਕਿਵੇਂ ਲੱਗ ਰਿਹਾ ਪ੍ਰੋਗਰਾਮ?
ਬਹੁਤ ਵਧੀਆ ਜੀ, ਬਹੁਤ ਸੇਵਾ ਕਰ ਰਹੇ ਆ ਮੁੰਡੇ, ਬਹੁਤ ਵਧੀਆ ਪ੍ਰੋਗਰਾਮ।
ਵਧੀਆ ਪ੍ਰੋਗਰਾਮ ਹੈ, ਚਲੋ ਵਧੀਆ ਗੱਲ ਹੈ। ਹੋਰ ਤੰਦਰੁਸਤ ਹੋ?
ਹਾਂ ਜੀ।
ਚਲੋ ਵਧੀਆ ਗੱਲ ਹੈ। ਜਿਨ੍ਹਾਂ ਦੀ ਮਿਹਰ ਸਦਕਾ ਇਹ ਸਮਾਗਮ ਡਰਾਈਵਰ ਭਰਾਵਾਂ ਵੱਲੋਂ ਹਰ ਸਾਲ ਕਰਵਾਇਆ ਜਾਂਦਾ ਹੈ, ਸੰਤ ਬਾਬਾ ਚਿਤਾ ਨੰਦ ਜੀ ਆਲੀਕਿਆਂ ਵਾਲੇ, ਗਊਸ਼ਾਲਾ ਵਾਲੇ, ਬੱਸਾਂ ਵਾਲੇ ਸੰਤ ਬਾਬਾ ਚਿਤਾ ਨੰਦ ਜੀ, ਇਹਨਾਂ ਦੇ ਹੀ ਆਸ਼ੀਰਵਾਦ ਨਾਲ ਇਹ ਸਮਾਗਮ ਨੇਪਰੇ ਚੜ੍ਹਦਾ ਹੈ। ਸੰਤ ਬਾਬਾ ਚਿਤਾ ਨੰਦ ਜੀ ਨਗਰ ਤੇ ਪੂਰੇ ਇਲਾਕੇ ਤੇ ਆਪਣਾ ਮਿਹਰ ਭਰੇ ਹੱਥ ਰੱਖਣ। ਜੈ ਸੰਤ ਬਾਬਾ ਚਿਤਾ ਨੰਦ ਜੀ, ਗਊਸ਼ਾਲਾ ਆਲੀਕੇ, ਜਿਨ੍ਹਾਂ ਦੇ ਪ੍ਰਧਾਨ ਮਾਰਕੀਟ ਕਮੇਟੀ ਦੇ ਸਾਬਕਾ ਚੇਅਰਮੈਨ ਅਮਰਜੀਤ ਸਿੰਘ ਧਾਲੀਵਾਲ ਨੇ, ਉਹਨਾਂ ਵੱਲੋਂ ਗਊਸ਼ਾਲਾ ਆਲੀਕੇ ਵਿਖੇ ਸਾਲਾਨਾ ਸਮਾਗਮ ਸੰਤਾਂ ਦੀ ਬਰਸੀ ਮਨਾਈ ਜਾਂਦੀ ਹੈ। ਆ ਤੁਹਾਨੂੰ ਇੱਧਰ ਲੰਗਰ ਦਾ ਸਾਰਾ ਵਿਊ ਦਿਖਾ ਰਹੇ ਹਾਂ। ਵੀਡੀਓ ਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਕਰੋ। ਸਾਡੇ ਕਾਕਾ ਦਰਾਜ ਵਾਲੇ।
ਹਾਂ, ਚਾਰ ਤਰਫ ਲਾਈਟ ਲਾਉਣੀ ਹੈ।
ਇੱਧਰ ਮੇਰੀਆਂ ਮਾਤਾਵਾਂ ਵੱਲੋਂ ਲੰਗਰ ਦੀ ਤਿਆਰੀ ਕੀਤੀ ਜਾ ਰਹੀ ਹੈ। ਸੰਤ ਬਾਬਾ ਚਿਤਾ ਨੰਦ ਜੀ ਇਹਨਾਂ ਦੇ ਪਰਿਵਾਰਾਂ ਤੇ ਵੀ ਮਿਹਰ ਭਰੇ ਹੱਥ ਰੱਖਣ। ਬਹੁਤ ਵੱਡੀ ਸੇਵਾ ਹੈ ਲੰਗਰ ਦੀ, ਜੋ ਲੰਗਰ ਮੇਰੀਆਂ ਮਾਤਾਵਾਂ ਵੱਲੋਂ ਤਿਆਰ ਕੀਤਾ ਜਾ ਰਿਹਾ ਹੈ।
ਜੋ ਵੀ ਸਾਥੀ ਸਾਡੇ ਨਾਲ ਫੇਸਬੁੱਕ 'ਚ ਲਾਈਵ ਜੁੜੇ ਨੇ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਆਪਣਾ ਨਾਮ ਜ਼ਰੂਰ ਮੈਂਸ਼ਨ ਕਰੋ।
ਰਾਣੇ, ਤਾਰਾਂ ਕਿੱਥੋਂ ਪਾਏਗਾ?
ਪੂਰੀ ਸੇਵਾ ਹੋ ਰਹੀ ਹੈ। ਪੂਰੇ ਮਿਹਨਤੀ ਯੋਧੇ ਨੇ ਸੰਤ ਬਾਬਾ ਚਿਤਾ ਨੰਦ ਜੀ ਦੀ, ਇਹਨਾਂ ਤੇ ਕਿਰਪਾ ਹੈ। ਕੀ ਲਾ ਰਹੇ ਹੋ ਜੀ ਇਹ?
ਲਾਈਟ ਲਾ ਰਹੇ ਜੀ।
ਲਾਈਟ ਲਾ ਰਹੇ ਨੇ ਕਿਉਂਕਿ ਇੱਧਰ ਥੋੜਾ ਜਿਹਾ ਹਨੇਰਾ ਹੈਗਾ।
ਮਰੋੜ ਦੇ ਡੰਡਾ ਨਹੀਂ ਬਾਈ, ਮਰੋੜ ਦੇ ਇਹ। ਇਹਨੂੰ ਮਰੋੜ ਦਾ। ਲੈ ਰਾਣੀ, ਆਹ ਲੈ ਕੇ ਚੜਦਾ।
ਸਾਰਾ ਵਿਊ ਤੁਹਾਨੂੰ ਫੇਰ ਅਸੀਂ ਇੱਕ ਵਾਰ ਦਿਖਾ ਰਹੇ ਹਾਂ।
ਤੈਨੂੰ ਨਾਲ ਚੜਦਾ ਤੂੰ ਤਾਂ ਉਹ ਤੈਨੂੰ ਨਿਸ਼ਾਨੀ ਆਪ।
ਸੰਗਤਾਂ ਲਈ ਪ੍ਰਬੰਧ ਕੀਤਾ ਜਾ ਰਿਹਾ ਲਾਈਟ ਦਾ। ਲਾਈਟ ਥੋੜੀ ਜਿਹੀ ਕਹਿੰਦੇ ਘੱਟ ਹੈਗੀ, ਸਰਚ ਲਾਈਟਾਂ ਲਾ ਦੇਣਗੇ ਉੱਪਰ। ਸੰਤ ਬਾਬਾ ਚਿਤਾ ਨੰਦ ਜੀ ਸਾਰੇ ਟੈਕਸੀ ਸਟੈਂਡ ਦੇ ਮਾਲਕਾਂ, ਡਰਾਈਵਰਾਂ, ਸਹਿਯੋਗ ਦੇਣ ਵਾਲਿਆਂ ਤੇ ਆਪਣਾ ਮਿਹਰ ਭਰੇ ਹੱਥ ਰੱਖਣ।
ਗੁਰਦੇਵ, ਓ ਗੁਰਦੇਵ, ਉਰੇ ਆ। ਤਾਹਾਂ ਚੜ੍ਹ ਉਹਦੇ ਕੋਲੇ, ਤਾਹਾਂ ਚੜ੍ਹ ਉਹਦੇ ਕੋਲ ਬੰਦਾ ਲਾ।
ਲੰਗਰ ਦੀ ਸੇਵਾ ਨਿਰੰਤਰ ਚੱਲ ਰਹੀ ਹੈ। ਕੱਲ ਨੂੰ ਭੋਗ ਪਾਏ ਜਾਣਗੇ। ਸੋ ਸਾਰਿਆਂ ਨੂੰ ਖੁੱਲਾ ਸੱਦਾ ਹੈ। ਸੰਤ ਬਾਬਾ ਚਿਤਾ ਨੰਦ ਟੈਕਸੀ ਸਟੈਂਡ, ਅੰਦਰਲਾ ਬੱਸ ਅੱਡਾ, ਪਾਣੀ ਵਾਲੀ ਟੈਂਕੀ ਥੱਲੇ ਜ਼ਰੂਰ ਆਓ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ, ਖੁਸ਼ੀਆਂ ਪ੍ਰਾਪਤ ਕਰੋ ਅਤੇ ਅਟੁੱਟ ਲੰਗਰ ਵਰਤਾਇਆ ਜਾਵੇਗਾ। ਲੰਗਰ ਜ਼ਰੂਰ ਛਕ ਕੇ ਜਾਇਓ। ਦੂਜੀ ਗੱਲ ਹੈ ਵੀ ਸਹਿਯੋਗ ਵੀ ਜ਼ਰੂਰ ਕਰੋ, ਸਹਿਯੋਗ ਦੀ ਬਹੁਤ ਲੋੜ ਹੈ। ਸਾਡੇ ਰਵੀ ਮਹਿਤਾ ਜੀ ਵੀ ਹੋਰ ਜੀ ਰਵੀ ਜੀ, ਸੇਵਾ ਕਰ ਰਹੇ ਹੋ, ਕਿਹੋ ਜਿਹਾ ਲੱਗ ਰਿਹਾ ਸੇਵਾ ਕਰਕੇ?
ਸੇਵਾ ਕਰਕੇ ਤਾਂ ਵਧੀਆ ਲੱਗਦਾ ਹੁੰਦਾ ਵੀ।
ਵਧੀਆ ਲੱਗਦਾ ਹੈ? ਹਾਂ,
ਸਭ ਨੂੰ ਕਰਨੀ ਚਾਹੀਦੀ ਹੈ, ਇਕੱਲੇ ਇੱਕ ਨੂੰ ਕੀ।
ਸਹੀ ਗੱਲ ਹੈ, ਸਹੀ ਗੱਲ ਹੈ। ਸੇਵਾ ਸਾਰਿਆਂ ਨੂੰ ਕਰਨੀ ਚਾਹੀਦੀ ਹੈ, ਫੇਰ ਹੀ ਮੇਵਾ ਮਿਲਦਾ ਹੈ।
ਗੁਰਮੁਖ ਪ੍ਰੀਤ ਸਦਾ ਹੈ ਸਾਚੀ, ਸਤਿਗੁਰ।
ਤੁਹਾਨੂੰ ਦਿਖਾ ਰਹੇ ਹਾਂ ਪਾਣੀ ਵਾਲੀ ਟੈਂਕੀ, ਇਹਦੇ ਥੱਲੇ ਸਮਾਗਮ 3 ਰੋਜ਼ਾ ਚੱਲ ਰਿਹਾ ਹੈ। ਸੋ ਕੱਲ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਪਾਠ ਦੇ ਭੋਗ ਪਾਏ ਜਾਣਗੇ। ਸੰਗਤਾਂ ਲੰਗਰ ਛਕਦੀਆਂ ਹੋਈਆਂ, ਸੇਵਾਦਾਰ ਲੰਗਰ ਵਰਤਾਉਂਦੇ ਹੋਏ।
ਸਤਿਗੁਰ ਕੀ ਸੇਵਾ ਸਫਲ ਹੈ, ਜੋ ਕੋਈ ਕਰੇ ਚਿਤ ਲਾਏ।
ਜਿਸ ਭਾਵੈ ਤਿਸ ਆਪੇ ਦੇ, ਗੁਰ ਪ੍ਰਸਾਦ ਗੁਰਮੁਖਾਂ ਨਾਮ ਪਦਾਰਥ ਲੇ, ਆਪੇ ਕਿਰਪਾ ਕਰ ਨਾਮ ਦੇਵੈ, ਨਾਨਕ ਨਾਮ ਸਮਾਈਏ। ਗਿਆਨ ਰਤਨ ਮਨ ਪ੍ਰਗਟ ਭਇਆ, ਨਾਮ ਪਦਾਰਥ
ਰਵੀ, ਪਾਣੀ ਤਾਂ ਪਿਲਾ ਥੋੜਾ ਯਾਰ।
ਵਡਿਆਈ ਗੁਰ ਤੇ ਪਾਈ, ਸਤਿਗੁਰ ਕਉ ਬਲ ਜਾਈਏ। ਪ੍ਰਗਟਿਆ ਸੂਰਜ ਸਿਮਟਿਆ।
ਪ੍ਰਧਾਨ ਗੁਰਤੇਜ ਸਿੰਘ ਵੱਲੋਂ ਬਹੁਤ ਹੀ ਵੱਡੀ ਸੇਵਾ ਹੈ, ਜੋ ਹਰ ਸਾਲ ਤਿੰਨ ਰੋਜ਼ਾ ਸਮਾਗਮ ਆਪਣੇ ਸਾਥੀਆਂ ਦੇ ਸਹਿਯੋਗ ਨਾਲ ਕਰਵਾਉਂਦੇ ਨੇ। ਬਹੁਤ ਵੱਡਾ ਉਪਰਾਲਾ ਹੈ। ਸੋ ਸੰਗਤਾਂ ਦੇ ਚਰਨਾਂ 'ਚ ਸਿਮਰ ਬੇਨਤੀ ਹੈ ਕਿ ਇੱਕ ਵਾਰ ਸਟੈਂਡ ਦੇ ਵਿੱਚ ਜ਼ਰੂਰ ਆਓ ਤੇ ਇਹਨਾਂ ਨੂੰ ਸਹਿਯੋਗ ਦਿਓ, ਤਾਂ ਜੋ ਪ੍ਰੋਗਰਾਮ ਹੋਰ ਵਧੀਆ ਤਰੀਕੇ ਨਾਲ ਹੋ ਸਕੇ। ਡੈਕੋਰੇਸ਼ਨ ਵਧੀਆ ਕੀਤਾ ਹੋਇਆ ਹੈ। ਤੁਹਾਨੂੰ ਉਧਰ ਜਿਹੜੀ ਸੇਵਾ ਰਹਿ ਗਈ ਸੀ, ਉਹ ਵੀ ਦਿਖਾ ਰਿਹਾ ਤੁਹਾਨੂੰ। ਜੂਠੇ ਭਾਂਡਿਆਂ ਦੀ ਸੇਵਾ।
ਮਨ ਲਾਈਏ। ਹਮ ਮੂਰਖ ਅਗਿਆਨ ਗਿਆਨ ਕਛ ਨਾਹੀ, ਸਤਿਗੁਰ ਤੇ ਸਮਝ ਪੜੀ ਮਨ।
ਸੇਵਾਦਾਰਾਂ ਵੱਲੋਂ ਜੂਠੇ ਭਾਂਡਿਆਂ ਦੀ ਸੇਵਾ ਕੀਤੀ ਜਾ ਰਹੀ ਹੈ। ਸੰਤ ਬਾਬਾ ਚਿਤਾ ਨੰਦ ਜੀ ਇਹਨਾਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ।
ਏਕ ਪਛਾਤਾ, ਸਰਬੇ ਰਬ ਰਹਿਆ ਸਤ ਦਾਤਾ, ਆਤਮ ਚੀਨ ਪਦ ਪਦ ਪਾਇਆ, ਸੇਵਾ ਮੋ ਸੁਖ ਸਮਾਈਏ। ਜਿਨ ਕੋ ਆਪ ਮਿਲੀ ਵਡਿਆਈ, ਸਤਿਗੁਰ ਮਨ ਵਸਿਆ ਲਿਵ ਲਾਈ, ਆਪ ਮਿਲਿਆ ਜਗ ਜੀਵਨ ਦਾਤਾ, ਨਾਨਕ ਅਖਿ ਸਮਾਈਏ। ਮਾਰੂ ਮਹੱਲਾ ਚੌਥਾ।
ਸੋ ਵੀਡੀਓ ਨੂੰ ਸ਼ੇਅਰ, ਲਾਈਕ ਕਰੋ।
ਅਵਿਨਾਸੀ, ਸਰਬੇ ਰਬ ਰਹਿਆ ਘਟ ਵਾਸੀ, ਤਿਸ ਬਿਨ ਅਵਰ ਨ ਕੋਈ ਦਾਤਾ, ਹਰ ਤਿਸੈ ਸੇਵੋ ਪ੍ਰਾਣੀਏ।
ਸੰਤ ਬਾਬਾ ਚਿਤਾ ਨੰਦ ਜੀ ਸਭ ਤੇ ਮਿਹਰ ਭਰੇ ਹੱਥ ਰੱਖਣ।
ਤਾ ਕੋ ਕੋਈ ਨ ਸਕ ਸਮਾਇਆ, ਸੋ ਐਸਾ ਹਰ ਸੇਵੋ ਸੰਤੋ, ਜਾ ਕੀ ਉਤਮ ਬਾਣੀਏ। ਨਾ ਜਾਪੈ ਕਿਛ ਕਾਮ ਨਾਹੀ, ਤਾ ਕਰਤਾ ਭਰਪੂਰ ਸਮਾਈ, ਤੁਟੇ ਤੇ ਮੋਹ ਹਰਿਆ ਤੋੜ, ਹਰ ਧਿਆਉ ਰੋਜ ਬਡਾਈਏ। ਜੋ ਜੀਆ ਕੀ ਵੇਦ ਨ ਜਾਣੈ, ਤਿਸ ਸਾਹਿਬ ਕੈ ਹੁਕਮ ਰਵਾਣੈ, ਤਿਸ ਅੱਗੇ
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।